ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ। ਦੋ ਜਹਾਨਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੋੜ ਮਿਲ ਬੈਠੇ ਸਤ ਸੰਗੀ ਜਨੋ, ਆਪ ਬੜੇ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਨੇ ਸੰਧਿਆ ਦੇ ਵੇਲੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਈਆਂ ਹਨ। ਸੁਧ ਰਹਿਰਾਸ ਸਾਹਿਬ ਜੀ ਦੇ ਜਾਪ ਸਰਵਣ ਕਰਕੇ ਆਪ ਜੀ ਨੇ ਲਾਹਾ ਪ੍ਰਾਪਤ ਕੀਤਾ ਹੈ। ਸਤਿਗੁਰਾਂ ਦੀ ਰਹਿਮਤ ਕਿਰਪਾ ਹੋਈ ਹੈ ਪਿਆਰਿਓ, ਜੋ ਆਪ ਸੰਗਤਾਂ ਦੇ ਸਹਿਯੋਗ ਨਾਲ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਉਹਨਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਗੁਰਮਤਿ ਵਿਚਾਰਾਂ ਆਪ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਹਨ। ਆਪ ਸੰਗਤਾਂ ਦਾ ਵੀ ਬੜਾ ਵੱਡਾ ਸਹਿਯੋਗ ਹੈ। ਸੋ ਜੋ ਆਪ ਜੀ ਨੇ ਗੁਰੂ ਘਰ ਵਿੱਚ ਹਾਜ਼ਰੀਆਂ ਲਵਾ ਕਰਕੇ ਗੁਰਮਤਿ ਵਿਚਾਰਾਂ ਸਰਵਣ ਕਰਕੇ ਆਪ ਜੀ ਲਾਹਾ ਪ੍ਰਾਪਤ ਕਰਦੇ ਹੋ ਪਿਆਰੇ। ਗੁਰਬਾਣੀ ਦਾ ਫਰਮਾਨ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਗੁਰੂ ਦੀ ਗੱਲ, ਗੁਰੂ ਦੀ ਕਥਾ, ਗੁਰੂ ਦੇ ਸ਼ਬਦ ਦੀ ਵਿਚਾਰ ਜਿਹੜੀ ਹੈ, ਕੋਈ ਵੀ ਬੰਦਾ ਆਪਣੀ ਮੱਤ ਦੁਆਰਾ ਨਹੀਂ ਸੁਣਾ ਸਕਦਾ। ਕਿਸੇ ਵੀ ਬੰਦੇ ਦੀ ਆਪਣੀ ਮੱਤ ਨਹੀਂ ਚੱਲ ਸਕਦੀ, ਕਿਉਂਕਿ ਜੇ ਗੁਰੂ ਸਾਹਿਬ ਕਰਾਉਣ ਤਾਂ ਹੀ ਹੋ ਸਕਦੀ ਹੈ। ਅਕਥ ਕਥਾ ਨੂੰ ਕੋਈ ਕਥਨ ਨਹੀਂ ਕਰ ਸਕਦਾ। ਬਾਣੀ ਕਹਿੰਦੀ, ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਜਿਵੇਂ ਵਾਹਿਗੁਰੂ ਜੀ ਬੁਲਾਉਂਦੇ ਨੇ ਉਵੇਂ ਹੀ ਬੋਲਿਆ ਜਾਂਦਾ ਹੈ। ਬੰਦੇ ਦੇ ਵਿੱਚ ਕੀ ਕਲਾ ਹੈ ਕਿ ਬੰਦਾ ਆਪਦੀ ਮਰਜ਼ੀ ਦੇ ਨਾਲ ਗੁਰੂ ਦੀ ਗੱਲ ਕਰ ਸਕੇ? ਆਖੋ ਸਤਨਾਮ। ਬੰਦੇ ਵਿੱਚ ਕੋਈ ਕਲਾ ਨਹੀਂ ਹੈ ਕਿ ਉਹ ਗੁਰੂ ਦੀ ਗੱਲ, ਗੁਰੂ ਦੀ ਕਹਾਣੀ, ਗੁਰੂ ਦੀ ਵਿਚਾਰ, ਗੁਰੂ ਦੀਆਂ ਕਥਾ, ਗੁਰੂ ਦੀਆਂ ਕਥਾਵਾਂ ਨੂੰ ਕਥ ਸਕੇ। ਅਕਥ ਹੈ ਤੇ ਕਥਨਾ ਬੜਾ ਔਖਾ ਹੈ। ਕਥ ਕਥ ਕਥੀ ਕੋਟੀ ਕੋਟ ਕੋਟ, ਕਿਉਂਕਿ ਕਰੋੜਾਂ ਹੀ ਕਥਦੇ ਨੇ ਨਾ। ਗੁਰੂ ਨਾਨਕ ਸਾਹਿਬ ਕਹਿੰਦੇ ਕਥ ਕਥ ਕਥੀ ਕੋਟੀ ਕੋਟ ਕੋਟ, ਅਨੇਕਾਂ ਹੀ ਕਥਦੇ ਨੇ ਪਰ ਉਹਨੂੰ ਕਥਨ ਨਹੀਂ ਕੀਤਾ ਜਾ ਸਕਦਾ। ਸੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਸਿਫਤੋ ਸਲਾਹ ਵੀ ਐਸੀ ਹੈ ਜਿਹਨੂੰ ਕੋਈ ਇੱਕ ਜ਼ਬਾਨ ਕਥ ਨਹੀਂ ਸਕਦਾ ਪਿਆ।
ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਪ੍ਰੇਮ ਕੀਤਾ ਹੈ, ਕਿਉਂਕਿ ਮਹਾਰਾਜ ਉਹਨਾਂ ਦੀ ਜਿਹੜੀ ਆਪਣੀ ਬਾਣੀ ਹੈ ਨਾ, ਅਸੀਂ ਪੰਜ ਬਾਣੀਆਂ ਦੇ ਵਿੱਚ ਤਿੰਨ ਬਾਣੀਆਂ ਤਕਰੀਬਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਆਪਣੀਆਂ ਪੜ੍ਹਦੇ ਹਾਂ। ਉਹਨਾਂ ਵਿੱਚੋਂ ਜਿਹੜੀ ਅਸੀਂ ਤੀਸਰੀ ਬਾਣੀ ਪੜ੍ਹਦੇ ਹਾਂ ਨਿਤਨੇਮ ਦੀ, ਤਵੈ ਪ੍ਰਸਾਦ ਸਵਈਏ ਪੜ੍ਹਦੇ ਹਾਂ। ਤੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਮੈਂ ਸੱਚ ਕਹਿਣਾ, ਇਹਦੇ ਵਿੱਚ ਕੋਈ ਝੂਠ ਨਹੀਂ, ਰਤਾ ਰਤਾ ਵੀ ਕੋਈ ਝੂਠ ਨਹੀਂ ਹੈ। ਸਤਿਗੁਰੂ ਕਹਿੰਦੇ ਅਸੀਂ ਸੱਚ ਕਹਿੰਦੇ ਆ, ਜਿਨ੍ਹਾਂ ਨੇ ਵਾਹਿਗੁਰੂ ਨਾਲ ਪ੍ਰੇਮ ਕੀਤਾ ਹੈ ਉਹਨਾਂ ਨੇ ਵਾਹਿਗੁਰੂ ਨੂੰ ਪ੍ਰਾਪਤ ਕਰ ਲਿਆ। ਆਖੋ ਸਤਨਾਮ।
ਵਾਹਿਗੁਰੂ।
ਧਾਰਨਾ ਪੜ੍ਹੀ ਜਾਂਦੀ ਆ ਨਾ, ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਗੁਰੂ ਪਿਆਰਿਓ, ਜਿਹੜੇ ਭਗਤ ਜਨ ਨੇ ਨਾ, ਉਹ ਪ੍ਰੇਮ ਦੀਆਂ ਡੋਰੀਆਂ ਪਾ ਕਰਕੇ ਰੱਬ ਨੂੰ ਵਸ ਕਰ ਲੈਂਦੇ ਆ। ਤੇ ਬਾਣੀ ਵਿੱਚ ਤਾਂ ਸ਼ਬਦ ਆਉਂਦੇ ਆ ਕਿ ਜਦੋਂ ਭਗਤ ਜਨ ਰੱਬ ਨੂੰ ਬੰਨ੍ਹ ਲੈਂਦੇ ਆ ਨਾ, ਫਿਰ ਭਗਤ ਰੱਬ ਛੁੱਟ ਨਹੀਂ ਸਕਦਾ। ਆਖੋ ਸਤਨਾਮ।
ਵਾਹਿਗੁਰੂ।
ਜਦੋਂ ਪ੍ਰੇਮ ਦੀ ਡੋਰੀ ਨਾਲ ਰੱਬ ਨੂੰ ਭਗਤ ਬੰਨ੍ਹ ਲੈਂਦੇ ਆ ਤੇ ਛੁੱਟ ਨਹੀਂ ਸਕਦਾ, ਕਿਉਂਕਿ ਭਗਤ ਦੀ ਬੰਨੀ ਰੱਬ ਛਡਾ ਨਹੀਂ ਸਕਦਾ, ਰੱਬ ਦੀ ਬੰਨੀ ਭਗਤ ਛਡਾ ਸਕਦੇ। ਆਖੋ ਸਤਨਾਮ।
ਵਾਹਿਗੁਰੂ।
ਸੋ ਇੰਨੀ ਵੱਡੀ ਮਹਾਨਤਾ ਭਗਤ ਜਨਾਂ ਨੂੰ ਦਿੱਤੀ ਆ, ਪ੍ਰੇਮ ਕਰਨ ਵਾਲਿਆਂ ਨੂੰ ਦਿੱਤੀ ਹੈ ਕਿ ਮੈਂ ਭਗਤਾਂ ਦੇ ਵੱਸ ਹੋ ਗਿਆ ਵਾਂ। ਭਗਤ ਜਨ ਜਿਹੜੇ ਨੇ ਉਹ ਇੰਨੇ ਕੁ ਜ਼ਿਆਦਾ ਮੈਨੂੰ ਵਸੀ ਕਰ ਲੈਂਦੇ ਨੇ। ਉਹ ਪਰਮਾਤਮਾ ਕਹਿੰਦਾ ਹੈ ਕਿ ਮੈਂ ਭਗਤਾਂ ਦੀ ਬੰਨੀ ਨਹੀਂ ਛਡਾ ਸਕਦਾ, ਮੇਰੀ ਬੰਨੀ ਭਗਤ ਛਡਾ ਸਕਦੇ ਨੇ। ਸੋ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਗੁਰੂ ਪਿਆਰਿਓ, ਪ੍ਰੇਮ ਕਿਵੇਂ ਕਰਨਾ ਆਪਾਂ ਗੁਰੂ ਨਾਲ? ਜਿਸ ਪ੍ਰੇਮ ਕਰਕੇ ਗੁਰੂ ਸਾਡੇ ਤੇ ਪ੍ਰਸੰਨ ਹੋ ਜਾਵੇ, ਕਿਉਂਕਿ ਗੁਰਬਾਣੀ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਨੇ ਪ੍ਰੇਮ ਕਰਨ ਵਾਲੇ। ਜਦੋਂ ਗੁਰਬਾਣੀ ਨੂੰ ਪੜ੍ਹੀਦਾ ਹੈ, ਭਾਈ ਗੁਰਦਾਸ ਸਾਹਿਬ ਨੇ ਵੀ ਦਿੱਤੀਆਂ ਨੇ, ਗੁਰਬਾਣੀ ਨੇ ਵੀ ਦਿੱਤੀਆਂ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦਿੰਦੇ ਨੇ ਉਦਾਹਰਨਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਮੱਛੀ ਦੀ ਉਦਾਹਰਨਾਂ ਦਿੰਦੇ ਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਬਬੀਹੇ ਦੀ ਉਦਾਹਰਨਾਂ ਦਿੰਦੇ ਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਭੌਰੇ ਦੀ ਉਦਾਹਰਨਾਂ ਦਿੰਦੇ ਆ, ਪਤੰਗੇ ਦੀ ਉਦਾਹਰਨਾਂ ਦਿੰਦੇ ਆ ਤੇ ਹਿਰਨ ਦੀ ਉਦਾਹਰਨਾਂ ਦਿੰਦੇ ਆ। ਜੈਤਸਰੀ ਦੀ ਜਿਹੜੀ ਵਾਰ ਹੈ ਨਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਕੁੱਲ 22 ਵਾਰਾਂ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਨੇ।
1430 ਅੰਗਾਂ ਦੇ ਵਿੱਚ 31 ਰਾਗ ਨੇ। ਤੇ ਇਹ ਨੋਟ ਕਰਨਾ, ਕੁਝ ਬਹੁਤ ਸਾਰੀ ਬਾਣੀ ਜਿਹੜੀ ਹੈ ਉਹ ਰਾਗਾਂ ਦੇ ਵਿੱਚ ਬੱਧੀ ਹੋਈ ਆ ਤੇ ਕੁਝ ਬਾਣੀ ਜਿਹੜੀ ਉਹ ਰਾਗਾਂ ਤੋਂ ਰਹਿਤ ਆ, ਬਿਨਾਂ ਰਾਗਾਂ ਤੋਂ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਆਉਂਦਾ ਹੈ, ਜੋ ਕਿ ਰਾਗ ਰਹਿਤ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸਭ ਤੋਂ ਪਹਿਲਾਂ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਆਉਂਦੀ ਆ। ਗੁਰੂ ਪਿਆਰਿਓ, ਇੱਕ ਅੰਗ ਤੋਂ ਲੈ ਕਰਕੇ ਤੇ 8 ਅੰਗ ਤੱਕ, ਤੇ ਫਿਰ 9 ਅੰਗ ਤੇ ਗੁਰੂ ਪਿਆਰਿਓ ਸੋਦਰ, ਸੋ 8 ਅੰਗ ਤੇ ਸੋਦਰ ਰਹਿਰਾਸ ਸਾਹਿਬ ਜੀ ਦਾ ਜਾਪ ਆਰੰਭ ਹੋ ਜਾਂਦਾ ਹੈ। ਤੇ ਸੋਦਰ ਰਹਿਰਾਸ ਸਾਹਿਬ ਜੀ ਦੇ ਜਾਪ ਤੋਂ ਬਾਅਦ ਸੋਹਿਲਾ ਸਾਹਿਬ ਦੀ ਬਾਣੀ ਆਉਂਦੀ ਹੈ। ਇਹ ਤਿੰਨ ਬਾਣੀਆਂ ਜਿਹੜੀਆਂ ਨੇ ਰਾਗ ਰਹਿਤ ਆਉਂਦੀਆਂ ਨੇ। ਤੇ ਸੋਹਿਲਾ ਸਾਹਿਬ ਦੀ ਬਾਣੀ ਤੋਂ ਬਾਅਦ ਫਿਰ ਰਾਗ ਆਰੰਭ ਹੋ ਜਾਂਦੇ ਨੇ। ਗੁਰੂ ਪਿਆਰਿਓ, ਰਾਗ ਆਰੰਭ ਹੋ ਜਾਂਦੇ ਨੇ। ਸ੍ਰੀ ਰਾਗ, ਸ੍ਰੀ ਰਾਗ ਪਹਿਲਾ ਰਾਗ ਹੈ ਸ੍ਰੀ ਰਾਗ। ਮੋਤੀ ਤਾਂ ਮੰਦਰ ਊਸਰਹਿ, ਰਤਨੀ ਤਾਂ ਹੋਏ ਜੜਾਓ। ਸੋ ਉਸ ਤੋਂ ਬਾਅਦ ਬਾਣੀ ਰਾਗਾਂ ਵਿੱਚ ਆਰੰਭ ਹੋ ਜਾਂਦੀ ਹੈ। ਪਹਿਲਾਂ ਤਿੰਨ ਬਾਣੀਆਂ ਰਾਗ ਰਹਿਤ ਆਉਂਦੀਆਂ ਨੇ, ਜਪਜੀ ਸਾਹਿਬ ਜੀ, ਰਹਿਰਾਸ ਸਾਹਿਬ ਜੀ, ਸੋਹਿਲਾ ਸਾਹਿਬ ਜੀ। ਫਿਰ ਰਾਗ ਆਰੰਭ ਹੋ ਜਾਂਦੇ ਨੇ ਸ੍ਰੀ ਰਾਗ ਤੋਂ ਲੈ ਕਰਕੇ ਤੇ ਗੁਰੂ ਪਿਆਰਿਓ ਜੈਜਾਵੰਤੀ ਰਾਗ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਰੀ ਬਾਣੀ ਜੈਜਾਵੰਤੀ ਰਾਗ। ਜੈਜਾਵੰਤੀ ਰਾਗ ਦੀ ਸਮਾਪਤੀ ਹੁੰਦੀ ਹੈ ਤੇ ਫਿਰ ਗੁਰੂ ਪਿਆਰਿਓ ਸਹਸਕ੍ਰਿਤੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪੜ੍ਹ ਪੁਸਤਕ ਸੰਧਿਆ ਬਾਦਨ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸ਼ਬਦ। ਉਸ ਤੋਂ ਬਾਅਦ ਸਹਸਕ੍ਰਿਤੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕਤੰਚ ਮਾਤਾ ਕਤੰਚ ਪਿਤਾ, ਇਹ ਬਾਣੀਆਂ ਵੀ ਰਾਗ ਰਹਿਤ ਨੇ। ਜੈਜਾਵੰਤੀ ਰਾਗ ਦੀ ਸਮਾਪਤੀ ਤੋਂ ਬਾਅਦ ਫਿਰ ਬਾਣੀਆਂ ਰਾਗ ਰਹਿਤ ਚੱਲ ਪੈਂਦੀਆਂ ਨੇ। ਸਹਸਕ੍ਰਿਤੀ ਦੀ ਸਮਾਪਤੀ ਹੁੰਦੀ ਹੈ ਗੁਰੂ ਪਿਆਰਿਓ। ਫਿਰ ਗਾਥਾ, ਫੁਨਹੇ, ਚੌ ਬੋਲੇ, ਚੌ ਬੋਲਿਆਂ ਤੋਂ ਬਾਅਦ ਸ਼ਲੋਕ ਭਗਤ ਕਬੀਰ ਜੀਓ ਕੇ, ਭਗਤ ਕਬੀਰ ਜੀਓ ਦੇ ਸ਼ਲੋਕਾਂ ਤੋਂ ਬਾਅਦ ਸ਼ਲੋਕ ਸ਼ੇਖ ਫਰੀਦ ਜੀ ਕੇ, ਸ਼ਲੋਕ ਸ਼ੇਖ ਫਰੀਦ ਜੀ ਕੇ, ਉਹਨਾਂ ਦੇ ਸ਼ਲੋਕਾਂ ਤੋਂ ਬਾਅਦ ਗੁਰੂ ਪਿਆਰਿਓ ਸਵਈਏ, ਮਹੱਲੇ ਪਹਿਲੇ ਕੇ ਸਵਈਏ ਆਰੰਭ ਹੋ ਜਾਂਦੇ ਨੇ। ਸਵਈਆਂ ਦੀ ਸਮਾਪਤੀ ਤੋਂ ਬਾਅਦ ਬਾਣੀ ਵਾਰਾਂ ਤੇ ਵਧੀਕ, ਵਾਰਾਂ ਤੇ ਵਧੀਕ ਜਿਹੜੇ ਸ਼ਲੋਕ ਵਾਰਾਂ ਤੋਂ ਵਧੇ ਸਨ ਇੱਥੇ ਰੱਖ ਦਿੱਤੇ ਮਹਾਰਾਜ ਨੇ। ਵਾਰਾਂ ਤੇ ਵਧੀਕ ਬਾਣੀ ਦਾ ਸਿਰਲੇਖ ਹੈ। ਇਹ ਸਾਰੀਆਂ ਬਾਣੀਆਂ ਰਾਗ ਰਹਿਤ ਨੇ। ਵਾਰਾਂ ਦੀ ਵਧੀਕ ਦੀ ਸਮਾਪਤੀ ਤੋਂ ਬਾਅਦ ਸ਼ਲੋਕ ਮਹੱਲਾ ਨਾਵਾਂ ਗੁਣ ਗੋਬਿੰਦ ਗਾਇਓ ਨਹੀਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭੋਗ ਦੇ ਸ਼ਲੋਕ ਆਰੰਭ ਹੋ ਜਾਂਦੇ। ਮੈਂ ਆਪ ਜੀ ਨੂੰ ਦਰਸ਼ਨ ਕਰਾਏ ਆ ਗੁਰਬਾਣੀ ਦੇ ਵੀ, ਇੱਥੇ ਆ ਬਾਣੀ ਹੈ। ਸੋ ਸ਼ਲੋਕ ਮਹੱਲਾ ਨਾਵਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1426 ਤੇ ਸ਼ਲੋਕ ਮਹੱਲਾ ਨਾਵਾਂ ਆਰੰਭ ਹੋ ਜਾਂਦੇ ਆ। ਉਹਨਾਂ ਦੀ ਸਮਾਪਤੀ ਤੋਂ ਬਾਅਦ ਗੁਰੂ ਪਿਆਰਿਓ ਮੁੰਦਾਵਣੀ ਪੜ੍ਹੀ ਜਾਂਦੀ ਹੈ। ਫਿਰ ਗੁਰੂ ਪਿਆਰਿਓ ਤੇਰਾ ਕੀਤਾ ਜਾਤੋ ਨਾਹੀ ਸ਼ਬਦ ਪੜ੍ਹਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਅਸੀਂ ਪੜ੍ਹਦੇ ਹਾਂ ਰਾਗਮਾਲਾ। ਇੱਥੇ ਆਣ ਕਰਕੇ 1430 ਅੰਗ ਸਮਾਪਤ ਹੋ ਜਾਂਦੇ। ਪਹਿਲਾਂ ਬਾਣੀ ਵੀ ਰਾਗ ਰਹਿਤ ਆਈ ਤੇ ਸਮਾਪਤੀ ਤੋਂ ਬਾਅਦ ਵੀ ਰਾਗ ਰਹਿਤ ਬਾਣੀ ਆਉਂਦੀ। ਇਹ ਬਾਣੀਆਂ ਜਿਨ੍ਹਾਂ ਦਾ ਜ਼ਿਕਰ ਕੀਤਾ ਇਹ ਰਾਗ ਰਹਿਤ ਆਉਂਦੀਆਂ। ਸੋ ਇਹਨਾਂ 31 ਰਾਗਾਂ ਦੇ ਵਿੱਚ ਇੱਕ ਰਾਗ ਹੈ ਜੈਤਸਰੀ ਰਾਗ। ਜੈਤਸਰੀ ਰਾਗ ਦੇ ਅੰਦਰ ਜੈਤਸਰੀ ਕੀ ਵਾਰ ਹੈ। ਉਸ ਵਾਰ ਦੇ ਵਿੱਚ ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਮਿਹਰ ਕਰਦੇ ਆ ਕਿ ਕਹਿੰਦੇ ਨੇ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਪਹਿਲੀ ਉਦਾਹਰਨਾ ਮਹਾਰਾਜ ਨੇ ਮੱਛੀ ਦੀ ਦਿੱਤੀ ਹੈ। ਕਹਿੰਦੇ ਮੱਛੀ ਜਿਹੜੀ ਹੈ ਜਿਵੇਂ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ, ਕਿਵੇਂ ਜੀਵਨ ਪਾ ਸਕਦੀ ਹੈ, ਕਿਵੇਂ ਉਹਨੂੰ ਜੀਵਨ ਮਿਲ ਸਕਦਾ ਹੈ? ਮੱਛੀ ਦਾ ਪਾਣੀ ਨਾਲ ਇੰਨਾ ਕੁ ਜ਼ਿਆਦਾ ਆਪਾ ਜੁੜ ਚੁੱਕਾ ਹੈ ਕਿ ਮੱਛੀ ਨੂੰ ਮਖਮਲ ਦੇ ਕੱਪੜਿਆਂ ਤੇ ਵੀ ਰੱਖ ਦਿਓ, ਹੀਰਿਆਂ ਦੇ ਉੱਤੇ ਰੱਖ ਦਿਓ, ਸੋਨੇ ਚਾਂਦੀ ਦੇ ਉੱਪਰ ਰੱਖ ਦਿਓ, ਪਰ ਮੱਛੀ ਉੱਥੇ ਵੀ ਜੀਂਦੀ ਨਹੀਂ ਰਹਿੰਦੀ। ਆਖੋ ਸਤਨਾਮ। ਕਿਉਂਕਿ ਮੱਛੀ ਪਾਣੀ ਵਿੱਚ ਹੀ ਜਿੰਦੀ ਰਹਿ ਸਕਦੀ ਆ, ਨਾ ਮਖਮਲ ਦੇ ਕੱਪੜਿਆਂ ਤੇ, ਨਾ ਸੋਨੇ ਚਾਂਦੀ ਤੇ, ਨਾ ਹੀਰੇ ਮੋਤੀਆਂ ਤੇ। ਕੋਈ ਨਕਲੀ ਪਾਣੀ ਵੀ ਬਣਾ ਦੇਵੇ ਉੱਥੇ ਵੀ ਜਿੰਦੀ ਨਹੀਂ ਰਹਿ ਸਕਦੀ। ਗੁਰੂ ਪਿਆਰਿਓ, ਮੱਛੀ ਨੂੰ ਭਾਵੇਂ ਦੁੱਧ ਪਿਲਾਈ ਜਾਓ, ਜੋ ਮਰਜ਼ੀ ਖਵਾਈ ਜਾਓ, ਪਰ ਮੱਛੀ ਪਾਣੀ ਨਾਲ ਹੀ ਜੁੜੀ ਹੋਈ ਹੈ। ਪਾਣੀ ਦੇ ਵਿੱਚ ਪੈਦਾ ਹੁੰਦੀ ਹੈ, ਪਾਣੀ ਦੇ ਵਿੱਚ ਟਹਿਲਦੀ ਹੈ ਤੇ ਪਾਣੀ ਦੇ ਵਿੱਚ ਹੀ ਸਮਾਪਤ ਹੋ ਜਾਂਦੀ ਹੈ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਤੇ ਇਸੇ ਤਰ੍ਹਾਂ ਕਹਿੰਦੇ ਨੇ ਗੁਰੂ ਕਾ ਸਿੱਖ ਜਿਹੜਾ ਹੈ, ਗੁਰੂ ਕਾ ਸਿੱਖ ਜਿਹੜਾ ਉਹਦੀ ਪ੍ਰੀਤੀ ਮੱਛੀ ਵਰਗੀ ਹੈ। ਹੁਣ ਔਰੰਗਜ਼ੇਬ ਹੈ ਮਾਹੀਗੀਰ, ਮੱਛੀ ਪਕੜਨ ਵਾਲਾ, ਇੱਕ ਮਛੇਰੇ ਦੀ ਨਿਆਈਂ ਆ ਔਰੰਗਜ਼ੇਬ। ਤੇ ਔਰੰਗਜ਼ੇਬ ਨੇ ਕੀ ਕੀਤਾ, ਭਾਈ ਮਤੀ ਦਾਸ ਜਿਹੜੇ ਨੇ, ਭਾਈ ਮਤੀ ਦਾਸ ਗੁਰੂ ਕੇ ਦੀਵਾਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਮਹਾਨ ਸਿੱਖ ਭਾਈ ਮਤੀ ਦਾਸ। ਭਾਈ ਮਤੀ ਦਾਸ ਜੀ ਨੂੰ ਔਰੰਗਜ਼ੇਬ ਨੇ ਪਕੜਿਆ, ਪਕੜ ਕੇ ਲੱਕੜ ਦੇ ਫੱਟਿਆਂ ਦੇ ਵਿੱਚ ਜਕੜ ਦਿੱਤਾ, ਸੀਸ ਤੇ ਆਰਾ ਰੱਖ ਦਿੱਤਾ। ਕਹਿਣ ਲੱਗੇ ਮੁਸਲਮਾਨ ਹੋ ਜਾ, ਨਹੀਂ ਤਾਂ ਤੈਨੂੰ ਦੋ ਟੋਟੇ ਕਰ ਦਿਆਂਗੇ। ਉੱਥੇ ਕਿਹਾ ਸੀ, ਮੋਹਿ ਆਰਾ ਪਿਆਰਾ ਲਗਤ ਹੈ, ਕੁਝ ਕਾਰਾ ਕਰੋ ਬਣਾਏ, ਸਿਰ ਦਾਂਦਾ ਤੇ ਜਾਨ ਦੇ, ਮੇਰਾ ਸਿੱਖੀ ਸਿਦਕ ਨਾ ਜਾਏ। ਆਖੋ ਸਤਨਾਮ। ਕਿ ਮੈਨੂੰ ਆਰਾ ਬੜਾ ਪਿਆਰਾ ਲੱਗਦਾ ਹੈ, ਆਰਾ ਬੜਾ ਪਿਆਰਾ ਲੱਗਦਾ ਹੈ। ਜੇ ਆਰਾ ਮੇਰੇ ਸਿਰ ਤੇ ਫਿਰ ਜਾਏਗਾ, ਮੇਰੀ ਸਿੱਖੀ ਫਿਰ ਵੀ ਕਾਇਮ ਰਹੇਗੀ, ਮੇਰੀ ਸਿੱਖੀ ਵਿੱਚ ਕੋਈ ਫਰਕ ਨਹੀਂ ਪੈਣਾ, ਮੇਰੇ ਸਿਦਕ ਵਿੱਚ ਕੋਈ ਫਰਕ ਨਹੀਂ ਪੈਣਾ, ਮੇਰਾ ਸਿਦਕ ਵੀ ਉਸੇ ਤਰ੍ਹਾਂ ਕਾਇਮ ਰਹੇਗਾ, ਮੇਰੀ ਸਿੱਖੀ ਵੀ ਉਸੇ ਤਰ੍ਹਾਂ ਕਾਇਮ ਰਹੇਗੀ। ਇਹ ਨਹੀਂ ਕਿ ਤੁਸੀਂ ਮੇਰੇ ਸਿਰ ਤੇ ਆਰਾ ਫਾਰ ਫੇਰ ਕੇ ਮੈਨੂੰ ਦੋ ਟੋਟੇ ਕਰ ਦਿੱਤਾ ਤੇ ਮੈਂ ਸਿੱਖੀ ਛੱਡ ਦਿਆਂ। ਮੈਂ ਸਿੱਖੀ ਨਹੀਂ ਛੱਡਣੀ, ਚਾਹੇ ਟੋਟੇ ਟੋਟੇ ਹੋ ਜਾਵਾਂ। ਗੁਰੂ ਪਿਆਰਿਓ, ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਫੇਰਿਆ ਜਾਂਦਾ ਹੈ, ਖੂਨ ਦੇ ਫੁਹਾਰੇ ਚੱਲ ਪੈਂਦੇ ਨੇ, ਇਧਰ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਹੋ ਜਾਂਦਾ ਹੈ ਤੇ ਭਾਈ ਮਤੀ ਦਾਸ ਜੀ ਅਡੋਲ ਅਡੋਲ ਖੜੇ ਨੇ। ਤੇ ਜਲਾਦ ਨੂੰ ਕਹਿ ਦਿੱਤਾ ਸੀ, ਜਦੋਂ ਪੁੱਛਿਆ ਸੀ ਨਾ ਆਖਰੀ ਖਵਾਇਸ਼ ਕੀ ਹੈ, ਕਿਹਾ ਸੀ ਆਖਰੀ ਇੱਛਾ ਇਹੋ ਹੀ, ਆਰਾ ਸਿੱਧਾ ਚਲਾਇਓ, ਚੀਰ ਵਿੰਗਾ ਨਾ ਪਾਇਓ। ਆਖੋ ਸਤਨਾਮ। ਚੀਰ ਵਿੰਗਾ ਨਾ ਪਾਇਓ, ਸਿੱਧਾ ਰੱਖਿਓ। ਕੋਈ ਇਹ ਨਾ ਕਹਿ ਦੇਵੇ ਕਿ ਗੁਰੂ ਕਾ ਸਿੱਖ ਤੜਪਿਆ ਹੋਵੇਗਾ, ਦਰਦ ਹੋਈ ਹੋਵੇਗੀ ਤਾਂ ਚੀਰ ਵਿੰਗਾ ਪੈ ਗਿਆ। ਆਖੋ ਸਤਨਾਮ। ਇੰਨੇ ਸਿਦਕੀ ਨੇ ਗੁਰੂ ਕੇ ਸਿੱਖ, ਤਨ ਤੇ ਆਰਾ ਚੱਲਦਾ ਤੇ ਕਹਿੰਦੇ ਆਰਾ ਸਿੱਧਾ ਚਲਾਈ, ਕੋਈ ਫਰਕ ਨਾ ਪੈਣ ਦੇਈਂ। ਜਲਾਦਾਂ ਦੇ ਹੱਥ ਕੰਬਣ ਲੱਗ ਗਏ, ਪਰ ਭਾਈ ਮਤੀ ਦਾਸ ਕੰਬੇ ਨਹੀਂ। ਆਖੋ ਸਤਨਾਮ। ਜਲਾਦ ਥੜ ਥੜ ਕੰਬਦੇ ਨੇ ਕਿ ਏਡਾ ਵੱਡਾ ਇੰਨਾ ਮਹਾਨ ਸਿੱਖ, ਲੋਕ ਤਾਂ ਮੌਤ ਤੋਂ ਡਰਦੇ ਭੱਜਦੇ ਆ ਜਦੋਂ ਮੌਤ ਸਾਹਮਣੇ ਨਜ਼ਰ ਆਉਂਦੀ, ਪਰ ਗੁਰੂ ਕੇ ਸਿੱਖ ਮੌਤ ਨੂੰ ਮਖੌਲਾਂ ਕਰਦੇ। ਆਖੋ ਸਤਨਾਮ। ਮਖੌਲਾਂ ਕਰਦੇ, ਮੌਤ ਨੂੰ ਭਜਾਉਂਦੇ ਆ। ਤੇ ਗੁਰੂ ਪਿਆਰਿਓ, ਸੱਚ ਜਾਣਨਾ, ਉਸ ਗੁਰੂ ਕੇ ਮਹਾਨ ਸਿੱਖ ਦੇ ਦੋ ਟੋਟੇ ਕਰ ਦਿੱਤੇ ਔਰੰਗਜ਼ੇਬ ਨੇ, ਦੋ ਟੋਟੇ ਉਹਨਾਂ ਜਲਾਦਾਂ ਨੇ ਕਰ ਦਿੱਤੇ ਤੇ ਬਾਕੀ ਬਾਣੀ ਦੀਆਂ ਆਵਾਜ਼ਾਂ ਉਹਨਾਂ ਦੋ ਟੋਟਿਆਂ ਦੇ ਵਿੱਚੋਂ ਆ ਰਹੀਆਂ ਸਨ। ਆਖੋ ਸਤਨਾਮ। ਉਹਨਾਂ ਟੋਟਿਆਂ ਵਿੱਚੋਂ ਜਿਵੇਂ ਗੁਰੂ ਪਿਆਰਿਓ ਮੱਛੀ ਜਿਹੜੀ ਹੈ, ਕਹਿੰਦੇ ਕੋਈ ਖਾ ਲਵੇ ਤੇ ਮੱਛੀ ਜਦੋਂ ਖਾ ਲੈਂਦਾ ਬੰਦਾ ਤੇ ਉਹਨੂੰ ਵਾਰ-ਵਾਰ ਤੇਹ ਲੱਗਦੀ ਹੈ, ਵਾਰ-ਵਾਰ ਪਿਆਸ ਲੱਗਦੀ ਹੈ। ਤੇ ਸਿਆਣੇ ਕਹਿੰਦੇ ਨੇ ਮੱਛੀ ਖਾਧੀ ਗਰਮ ਹੁੰਦੀ ਹੈ, ਮੱਛੀ ਖਾ ਲਈ ਤੇਹ ਲੱਗਦੀ, ਹਕੀਕਤ ਵਿੱਚ ਉਹ ਮੱਛੀ ਦਾ ਹੀ ਪਿਆਰ ਹੈ ਪਾਣੀ ਨਾਲ। ਮੱਛੀ ਮਰ ਕੇ ਵੀ ਪਾਣੀ ਮੰਗਦੀ ਹੈ, ਉਹ ਮਰ ਕੇ ਵੀ ਪਾਣੀ ਨੂੰ ਵਿਸਾਰਦੀ ਨਹੀਂ। ਬੰਦਾ ਖਾ ਗਿਆ ਫਿਰ ਵੀ ਪਾਣੀ ਵਾਰ-ਵਾਰ ਪੀਂਦਾ ਹੈ, ਉਹ ਮਰ ਕੇ ਵੀ ਪਾਣੀ ਨਹੀਂ ਭੁਲਾਉਂਦੀ। ਤੇ ਗੁਰੂ ਕਾ ਸਿੱਖ ਦੋ ਟੋਟੇ ਹੋ ਗਏ, ਉਹਨੇ ਬਾਣੀ ਨੂੰ ਫਿਰ ਵੀ ਵਿਸਾਰਿਆ ਨਹੀਂ। ਆਖੋ ਸਤਨਾਮ। ਉਹਨੇ ਫਿਰ ਵੀ ਬਾਣੀ ਨੂੰ ਵਿਸਾਰਿਆ ਨਹੀਂ, ਬਾਣੀ ਨੂੰ ਭੁਲਾਇਆ ਨਹੀਂ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ। ਮੇਰਾ ਗੁਰਬਾਣੀ ਨਾਲ ਇੰਨਾ ਕੁ ਚਿੱਤ ਜੁੜਿਆ ਵੀ ਮੈਂ ਗੁਰਬਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ। ਹਉ ਰਹਿ ਨਾ ਸਕੋ ਬਿਨ ਦੇਖੇ ਪ੍ਰੀਤਮਾ, ਮੈਂ ਨਹੀਂ ਰਵੈ ਵੈ ਚੱਲੇ ਜੀਓ।
ਦੋ ਟੋਟੇ ਧਰਤੀ ਤੇ ਪਏ ਨੇ, ਉਹਨਾਂ ਵਿੱਚੋਂ ਹੀ ਆਵਾਜ਼ਾਂ ਆ ਰਹੀਆਂ ਨੇ। ਉਹਨਾਂ ਵਿੱਚੋਂ ਕਹਿੰਦੇ ਨੇ ਇਹੋ ਜਿਹਾ ਬਣ ਜਾ ਮੱਛੀ ਵਰਗਾ, ਤੂੰ ਟੋਟੇ ਟੋਟੇ ਹੋ ਜਾਏ ਪਰ ਤੇਰੇ ਤਨ ਦੇ ਵਿੱਚੋਂ ਵੀ ਗੁਰਬਾਣੀ ਦੀਆਂ ਆਵਾਜ਼ਾਂ ਆ ਜਾਣ। ਇੰਨੀ ਕੁ ਗੁਰਬਾਣੀ ਅੰਦਰ ਰਚ ਜਾਏ ਕਿ ਮਰਨ ਤੋਂ ਬਾਅਦ ਵੀ ਗੁਰਬਾਣੀ ਦੀਆਂ ਆਵਾਜ਼ਾਂ ਅੰਦਰੋਂ ਨਿਕਲਣ। ਭਾਈ ਸਾਹਿਬ ਭਾਈ ਮਣੀ ਸਿੰਘ ਜੀ, ਉਹਨਾਂ ਦੇ ਬੰਦ ਬੰਦ ਉਹਨਾਂ ਦਾ ਕੱਟ ਕੇ ਤੇ ਸਰੀਰ ਸਾਧ ਸੰਗਤ ਟੋਕਰੇ ਵਿੱਚ ਪਾ ਦਿੱਤਾ ਗਿਆ ਸੀ। ਆਖੋ ਸਤਨਾਮ। ਟੋਕਰੇ ਵਿੱਚ ਸਰੀਰ ਪਾ ਦਿੱਤਾ ਗਿਆ ਸੀ ਟੋਟੇ ਟੋਟੇ ਕਰਕੇ, ਤੇ ਬਾਣੀ ਭਾਈ ਮਣੀ ਸਿੰਘ ਜੀ ਨੂੰ ਫਿਰ ਵੀ ਵਿਸਰੀ ਨਹੀਂ, ਫਿਰ ਵੀ ਉਹਨਾਂ ਦੇ ਟੋਟਿਆਂ ਵਿੱਚੋਂ, ਉਹਨਾਂ ਦੇ ਬੰਦ-ਬੰਦ ਵਿੱਚੋਂ ਵੀ ਗੁਰਬਾਣੀ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮਹਾਰਾਜ ਨੇ ਇੰਨੀ ਕੁ ਸਿੱਖ ਨੂੰ ਮਹਾਨ ਬਣਾ ਦਿੱਤਾ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਸਿੱਖਾ ਤੇਰਾ ਸਿਦਕ ਇੰਨਾ ਕਾਇਮ ਰਹੇਗਾ, ਇੰਨਾ ਦ੍ਰਿੜ ਰਹੇਗਾ ਤੂੰ, ਜੇ ਤੂੰ ਕੱਟਿਆ ਵੀ ਜਾਏ ਤੇ ਤੇਰੇ ਸਰੀਰ ਵਿੱਚੋਂ ਵੀ ਗੁਰਬਾਣੀ ਦੀਆਂ ਆਵਾਜ਼ਾਂ ਆਉਣਗੀਆਂ। ਆਖੋ ਸਤਨਾਮ। ਤੇਰੇ ਸਿਦਕ ਵਿੱਚ ਰਤਾ ਵੀ ਫਰਕ ਨਹੀਂ ਪਏਗਾ, ਰਤਾ ਵੀ ਫਰਕ ਨਹੀਂ ਪਏਗਾ। ਇੰਨਾ ਮਹਾਨ ਸਿੱਖ ਨੂੰ ਬਣਾ ਦਿੱਤਾ ਮਹਾਰਾਜ ਨੇ। ਇਹ ਪਹਿਲੀ ਉਦਾਹਰਨਾਂ ਦੇ ਕੇ ਸਮਝਾਇਆ ਇਹ ਸਤਿਗੁਰਾਂ ਨੇ ਕਿ ਇਹੋ ਜਿਹੇ ਸਿੱਖ ਹੁੰਦੇ ਨੇ ਜਿਹੜੇ ਕੱਟੇ ਜਾਂਦੇ ਨੇ ਪਰ ਬਾਣੀ ਨਹੀਂ ਵਿਸਾਰਦੇ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰਕ ਕੋ। ਦੂਜੀ ਉਦਾਹਰਣਾ ਦਿੱਤੀ ਚਾਤਰਕ, ਚਾਤਰਕ ਚਿੱਤ। ਕਹਿਣ ਲੱਗੇ ਚਾਤਰਕ ਇੱਕ ਪੰਛੀ ਹੈ ਜਿਹਨੂੰ ਬਬੀਹਾ ਵੀ ਕਿਹਾ ਜਾਂਦਾ ਹੈ। ਹਜ਼ਾਰਾਂ ਬੂੰਦਾਂ ਧਰਤੀ ਤੇ ਮੀਂਹ ਵਿੱਚੋਂ ਡਿੱਗਦੀਆਂ ਨੇ, ਕਣੀਆਂ ਡਿੱਗਦੀਆਂ ਨੇ, ਪਰ ਗੁਰੂ ਪਿਆਰਿਓ ਜਿੰਨਾ ਚਿਰ ਉਹਨੂੰ ਸਵਾਂਤੀ ਬੂੰਦ ਨਹੀਂ ਮਿਲ ਜਾਂਦੀ ਓਨਾ ਚਿਰ ਉਹਦੀ ਤ੍ਰਿਸ਼ਨਾ ਨਹੀਂ ਖਤਮ ਹੁੰਦੀ, ਪਿਆਸ ਨਹੀਂ ਖਤਮ ਹੁੰਦੀ। ਉਹ ਸ਼ਵਾਂਤੀ ਬੂੰਦ ਲਈ ਦਿਨ ਰਾਤ ਪੁਕਾਰਾਂ ਕਰਦਾ, ਪ੍ਰਿਓ ਪ੍ਰਿਓ ਕਰਦਾ ਹੈ। ਅਸੀਂ ਬਾਣੀ ਵਿੱਚ ਪੜ੍ਹਦੇ ਹਾਂ ਨਾ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਵਾ ਵਰਸੋ ਕਿਰਪਾ ਧਾਰ। ਕਿ ਬਬੀਹਾ ਵੀ ਇੱਕ ਪੁਕਾਰ ਕਰਦਾ ਹੈ, ਅੰਮ੍ਰਿਤ ਵੇਲੇ ਪੁਕਾਰਾਂ ਕਰਦਾ ਹੈ। ਕਹਿਣ ਲੱਗੇ ਇਸੇ ਤਰ੍ਹਾਂ ਜਿਵੇਂ ਬਬੀਹਾ ਪੁਕਾਰਾਂ ਕਰਦਾ, ਉਹ ਸੱਜਣਾ ਆਪਣੇ ਮਨ ਨੂੰ ਵੀ ਬਬੀਹੇ ਵਰਗਾ ਬਣਾ ਕਰਕੇ ਅੰਮ੍ਰਿਤ ਵੇਲੇ ਪੁਕਾਰਾਂ ਕਰਿਆ ਕਰ। ਕੀ ਕਰਨੀਆਂ ਨੇ? ਵਾਹਿਗੁਰੂ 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 ਵਾਹਿਗੁਰੂ। ਇਸ ਤਰੀਕੇ ਦੇ ਨਾਲ ਗੁਰੂ ਕਾ ਸਿੱਖ ਜਿਹੜਾ ਪੁਕਾਰਾਂ ਕਰੇ, ਵਾਹਿਗੁਰੂ ਵਾਹਿਗੁਰੂ ਬੋਲੇ। ਕਬੀਰ ਸਾਹਿਬ ਤਾਂ ਕਹਿੰਦੇ ਨੇ, ਕਬੀਰ ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੇ ਪੁਕਾਰ। ਕਹਿੰਦੇ ਤੂੰ ਕੇਸੋ ਕੇਸੋ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ, ਉਹਨੂੰ ਕੂਕੀ ਜਾ, ਉਹ ਪਤਾ ਨਹੀਂ ਕਿਦਨ ਉਹ ਦਿਨ ਆ ਜਾਵੇ ਜਿੱਦਣ ਤੇਰੀ ਪੁਕਾਰ ਰੱਬ ਦੇ ਘਰ ਪਹੁੰਚ ਜਾਵੇ। ਆਖੋ ਸਤਨਾਮ। ਅਸੀਂ ਕਹਿੰਦੇ ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਾਨੂੰ ਤਾਂ ਕੋਈ ਪ੍ਰਾਪਤੀ ਨਹੀਂ ਹੋਈ। ਸੱਜਣਾ, ਪਤਾ ਨਹੀਂ ਕਿੱਦਣ ਤੂੰ ਪਰਮਾਤਮਾ ਦੀ ਨਿਗਾਹ ਦੇ ਸਾਹਮਣੇ ਆ ਜਾਏ, ਕਿੱਦਣ ਪਰਮਾਤਮਾ ਤੇਰੀ ਹਾਜ਼ਰੀ ਪ੍ਰਵਾਨ ਕਰ ਲੈ, ਤੇਰਾ ਪੜ੍ਹਿਆ ਹੋਇਆ, ਤੇਰਾ ਸੁਣਿਆ ਹੋਇਆ ਲੇਖੇ ਵਿੱਚ ਪੈ ਜਾਵੇ। ਕਿਉਂਕਿ ਪਰਮਾਤਮਾ ਜਿਹੜਾ ਨਾ, ਉਹ ਆਪਣੇ ਪਿਆਰੇ ਦੀ ਘਾਲ ਕਮਾਈ ਨੂੰ ਤਿਲ ਮਾਤਰ ਵੀ ਗਵਾਉਂਦਾ ਨਹੀਂ। ਆਖੋ ਸਤਨਾਮ। ਤਿਲ ਮਾਤਰ ਵੀ ਉਹ ਅਜਾਈ ਨਹੀਂ ਜਾਣ ਦਿੰਦਾ, ਉਹ ਲੇਖੇ ਵਿੱਚ ਜ਼ਰੂਰ ਪਾਉਂਦਾ ਹੈ। ਤੁਸੀਂ ਗੁਰੂ ਘਰ ਆਉਣੇ ਹੋ, ਤੁਸੀਂ ਸੇਵਾ ਕਰਦੇ ਹੋ, ਅੰਮ੍ਰਿਤ ਵੇਲੇ ਜਾਗਦੇ ਹੋ, ਹਾਜ਼ਰੀਆਂ ਲਵਾਉਣੇ ਹੋ, ਸਾਧ ਸੰਗਤ ਕਰਦੇ ਹੋ, ਕਿਉਂਕਿ ਪਰਮਾਤਮਾ ਤੁਹਾਡੀ ਘਾਲ ਘਾਲ ਕਮਾਈ ਨੂੰ ਵਿਰਥਾ ਨਹੀਂ ਛੱਡੇਗਾ, ਵਿਰਥਾ ਨਹੀਂ ਜਾਣ ਦੇਗਾ। ਇੱਕ ਨਾ ਇੱਕ ਦਿਨ ਪਿਆਰਿਓ ਸਾਨੂੰ ਫਲ ਜ਼ਰੂਰ ਦੇਗਾ, ਸਾਨੂੰ ਫਲ ਬਖਸ਼ੇਗਾ। ਪੜ੍ਹਿਆ ਸੁਣਿਆ ਉਹ ਪ੍ਰਵਾਨ ਹੋਵੇਗਾ, ਸੇਵਾ ਕੀਤੀ ਪ੍ਰਵਾਨ ਹੋਵੇਗੀ। ਪਰ ਇੱਕ ਗੱਲ ਜ਼ਰੂਰ ਪੱਲੇ ਬੰਨ੍ਹ ਲੈਣੀ ਕਿ ਜਦੋਂ ਵੀ ਬਾਣੀ ਪੜ੍ਹਨੀ, ਕੋਈ ਇੱਛਾ ਰੱਖ ਕੇ ਨਹੀਂ ਸਾਨੂੰ ਪੜ੍ਹਨੀ ਚਾਹੀਦੀ, ਸੇਵਾ ਕੋਈ ਇੱਛਾ ਰੱਖ ਕੇ ਨਹੀਂ ਕਰਨੀ ਚਾਹੀਦੀ, ਸਿਮਰਨ ਕੋਈ ਇੱਛਾ ਰੱਖ ਕੇ ਨਹੀਂ ਕਰਨਾ ਚਾਹੀਦਾ, ਨਿਸ਼ਕਾਮ ਕਰਨਾ ਚਾਹੀਦਾ। ਅਸੀਂ ਜੇ ਇੱਕ ਦੋ ਦਿਨ ਗੁਰੂ ਘਰ ਆਣ ਕੇ ਝਾੜੂ ਮਾਰ ਲਿਆ, ਸਾਡਾ ਮੁੰਡਾ ਅਮਰੀਕਾ ਚਲਾ ਜਾਏ, ਕੈਨੇਡਾ ਚਲਾ ਜਾਏ, ਸੋ ਮੁੰਡੇ ਨੂੰ ਕੋਈ ਡਿਗਰੀ ਮਿਲ ਜਾਏ, ਕਿਉਂਕਿ ਅਸੀਂ ਆਸ ਬੜੀ ਵੱਡੀ ਰੱਖ ਲੈਂਦੇ ਹਾਂ। ਜੇ ਸੇਵਾ ਕਰਨੀ ਆ, ਬਾਣੀ ਪੜ੍ਹਨੀ, ਇੱਕੋ ਦਾਤ ਮੰਗੋ, ਸੱਚੇ ਪਾਤਸ਼ਾਹ ਤੇਰੇ ਚਰਨਾਂ ਨਾਲ ਬਣ ਆਵੇ। ਆਖੋ ਸਤਨਾਮ ਤੇਰੇ ਚਰਨਾਂ ਦੇ ਨਾਲ ਬਣ ਆਵੇ, ਤੇਰੇ ਚਰਨਾਂ ਦਾ ਆਸਰਾ ਮਿਲ ਜਾਏ, ਤੇਰੀ ਪ੍ਰਾਪਤੀ ਹੋ ਜਾਏ, ਸੋ ਫਿਰ ਗੁਰੂ ਪਿਆਰਿਓ ਦੇ ਵਿੱਚ ਬੜੀ ਵੱਡੀ ਖੁਸ਼ੀ ਮਿਲ ਜਾਂਦੀ ਹੈ।
ਵਾਹਿਗੁਰੂ।
ਬਾਣੀ ਕਹਿੰਦੀ, ਸੇਵਾ ਥੋਰੀ ਮੰਗਣ ਬਹੁਤਾ, ਮਹਿਲ ਨਾ ਪਾਵੇ ਕੈਤੋ ਬਹੁਤਾ। ਕਹਿੰਦੇ ਸੇਵਾ ਬੜੀ ਥੋੜੀ ਕੀਤੀ ਆ ਤੇ ਮੰਗ ਬੜਾ ਵੱਡਾ ਕੁਝ ਲਿਆ, ਬੜਾ ਜ਼ਿਆਦਾ ਮੰਗ ਲਿਆ, ਬੜਾ ਕੁਝ ਮੰਗ ਲਿਆ, ਸਾਰੇ ਪਰਿਵਾਰ ਦਾ ਹੀ ਸੁੱਖ ਮੰਗ ਲਿਆ। ਸੇਵਾ ਥੋਰੀ ਮੰਗਣ ਬਹੁਤਾ।
ਮਹਾਰਾਜ ਕਹਿੰਦੇ ਥੋੜ੍ਹਾ ਜਿਹਾ ਭਾਈ ਵੇਖ, ਹਿਸਾਬ ਕਿਤਾਬ ਤਾਂ ਵੇਖ, ਸੇਵਾ ਤੂੰ ਥੋੜ੍ਹੀ ਕੀਤੀ, ਮੰਗ ਬੜਾ ਜ਼ਿਆਦਾ ਲਿਆ। ਤੇ ਜੇ ਕੋਈ ਗੁਰਮੁਖੋ ਕਾਮਾ ਕੋਈ ਕੰਮਕਾਰ ਕਰਦਾ, ਦਿਹਾੜੀ ਕਰਦਾ, ਅੱਧੀ ਦਿਹਾੜੀ ਲਾ ਕੇ ਤੇ ਪੂਰੇ ਪੈਸੇ ਮੰਗੇ, ਕੋਈ ਦੇਵੇਗਾ ਉਹਨੂੰ? ਆਖੋ ਸਤਿਨਾਮ। ਜਿਹਨੇ ਅੱਧੀ ਦਿਹਾੜੀ ਲਾਈ ਆ ਤੇ ਉਹ ਕਹਿ ਦੇਵੇ ਭਾਈ ਮੈਨੂੰ ਪੈਸੇ ਪੂਰੀ ਦਿਹਾੜੀ ਦੇ ਚਾਹੀਦੇ, ਉਹ ਤਾਂ ਆਖੇਗਾ ਲਾਈ ਤੂੰ ਅੱਧੀ ਦਿਹਾੜੀ ਤੇ ਪੈਸੇ ਪੂਰੀ ਦਿਹਾੜੀ ਦੇ ਮੰਗਦਾ। ਤੇ ਹੁਣ ਗੁਰੂ ਪਿਆਰਿਓ ਝਾੜੂ ਇੱਕ ਦਿਨ ਮਾਰਿਆ ਤੇ ਮੰਗ ਬੜਾ ਕੁਝ ਲਿਆ, ਬੜਾ ਕੁਝ ਮੰਗ ਲਿਆ, ਤੇ ਹੁਣ ਇੱਦਾਂ ਤਾਂ ਕੁਝ ਮਿਲਣਾ ਨਹੀਂ ਹੈ। ਗੁਰੂ ਪਿਆਰਿਓ ਥੋੜ੍ਹੀ ਜਿਹੀ ਜੇ ਵਿਚਾਰ ਕਰੀਏ ਤਾਂ ਆਹ ਜਿਹੜਾ ਸਰੀਰ ਹੈ ਨਾ, ਇਹ ਤਾਂ ਆਪਾਂ ਨੂੰ ਬਿਨਾਂ ਮੰਗਿਆ ਹੀ ਮਿਲ ਗਿਆ, ਕੋਈ ਸੇਵਾ ਨਹੀਂ ਆਪਾਂ ਕੀਤੀ। ਇਹਦੇ ਨਾਲੋਂ ਵੱਡੀ ਦਾਤ ਕਿਹੜੀ ਹੋ ਸਕਦੀ ਸਾਡੇ ਕੋਲ? ਕਈ ਕਹਿ ਦਿੰਦੇ ਸਾਨੂੰ ਰੱਬ ਨੇ ਕੁਝ ਦਿੱਤਾ ਹੀ ਨਹੀਂ, ਸਾਨੂੰ ਦਿੱਤਾ ਹੀ ਨਹੀਂ, ਅਸੀਂ ਰੱਬ ਨੂੰ ਕਿਉਂ ਸਿਮਰੀਏ, ਕਿਉਂ ਨਿਤਨੇਮ ਕਰੀਏ, ਕਿਉਂ ਬਾਣੀ ਪੜ੍ਹੀਏ, ਕਿਉਂ ਗੁਰਦੁਆਰੇ ਜਾਈਏ। ਉਹ ਭਲਿਆ ਜੋ ਕੁਝ ਤੈਨੂੰ ਰੱਬ ਨੇ ਦੇ ਦਿੱਤਾ ਨਾ, ਸ਼ੁਕਰ ਕਰ, ਤੈਨੂੰ ਮਨੁੱਖਾ ਸਰੀਰ ਮਿਲ ਗਿਆ। ਆਖੋ ਸਤਿਨਾਮ। ਨਹੀਂ ਤਾਂ ਪਸ਼ੂ ਅਵਾਰਾ ਫਿਰਦੇ ਆ, ਠੁਰ ਠੁਰ ਕਰਦੇ ਠੰਡਾਂ ਵਿੱਚ, ਦੋ ਉਹਨਾਂ ਦੇ ਦੋ ਲੱਤਾਂ, ਦੋ ਕੰਨ, ਦੋ ਸਿੰਗ, ਗੁੰਗ ਮੁਖ, ਤੇ ਗੁਰੂ ਪਿਆਰਿਓ ਜਦੋਂ ਡੰਡਾ ਪੈਂਦਾ ਭੱਜਦੇ ਆ। ਸਰੀਰ ਲੁਕਾਉਣ ਵਾਸਤੇ ਛੱਤ ਤੱਕ ਨਹੀਂ ਮਿਲਦੀ ਨਾ ਸਰਦੀ ਦੇ ਦਿਨਾਂ ਵਿੱਚ। ਲੋਕ ਕੁੱਟਦੇ ਆ, ਭਜਾਉਂਦੇ ਆ, ਸੰਗਲ ਗਲ ਵਿੱਚ ਪਾਉਂਦੇ ਆ। ਬਾਣੀ ਕਹਿੰਦੀ ਜੇ ਉਹ ਬਾਨਾ ਤੇ ਸੋਚ ਲਾ, ਮਨੁੱਖਾ ਸਰੀਰ ਹੈ, ਤੇਰੀ ਆਪਦੀ ਚੱਲਦੀ ਹੈ, ਤੂੰ ਮਰਜ਼ੀ ਦਾ ਖਾਣਾ ਹੈ, ਮਰਜ਼ੀ ਦਾ ਪਾਉਣਾ, ਮਰਜ਼ੀ ਦਾ ਹੰਢਾਉਣਾ, ਮਰਜ਼ੀਆਂ ਕਰਨੀਆਂ। ਆਖੋ ਸਤਿਨਾਮ।
ਵਾਹਿਗੁਰੂ।
ਹੁਣ ਪਸ਼ੂ ਤੇ ਆਪਦੀ ਮਰਜ਼ੀ ਨਾਲ ਕੋਈ ਪੱਠਾ ਨਹੀਂ ਨਾ ਖਾ ਸਕਦਾ। ਪਸ਼ੂ ਤੇ ਨਹੀਂ ਕਹਿ ਸਕਦਾ ਅੱਜ ਮੈਂ ਤੂੜੀ ਨਹੀਂ ਖਾਣੀ, ਅੱਜ ਮੈਨੂੰ ਮਕਈ ਦੇ ਪੱਠੇ ਚਾਹੀਦੇ ਆ, ਅੱਜ ਮੈਨੂੰ ਖਲ ਚਾਹੀਦੀ ਹੈ, ਅੱਜ ਮੈਨੂੰ ਦਾਣਾ ਚਾਹੀਦਾ ਹੈ, ਅੱਜ ਮੈਂ ਤੂੜੀ ਨਹੀਂ ਖਾਣੀ। ਕਿਉਂਕਿ ਉੱਥੇ ਪਸ਼ੂ ਦੀ ਮਰਜ਼ੀ ਨਹੀਂ ਚੱਲਦੀ, ਘਰ ਵਾਲੇ ਦੀ ਮਰਜ਼ੀ ਚੱਲਦੀ ਆ। ਪਿਆਰਿਓ ਆਖੋ ਸਤਿਨਾਮ। ਤੇ ਹੁਣ ਬੰਦਾ ਜਿਹੜਾ, ਇਸ ਨੂੰ ਪਰਮਾਤਮਾ ਨੇ ਗੁਰੂ ਪਿਆਰਿਓ ਸਰਦਾਰ ਬਣਾਇਆ ਸਾਰੀਆਂ ਜੂਨਾਂ ਦਾ, ਤੇ ਬੰਦੇ ਦੀ ਬਾਕੀ ਜੂਨਾਂ ਤੇ ਚੱਲਦੀ ਆ। ਆਖੋ ਸਤਿਨਾਮ।
ਵਾਹਿਗੁਰੂ।
ਇਸ ਮਨੁੱਖ ਦੀ ਬਾਕੀ ਜੂਨਾਂ ਤੇ ਚੱਲਦੀ ਆ, ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਗੁਲਾਮ ਬਣਾ ਲੈ, ਛੱਡ ਦੇ, ਰੱਖ ਲੈ, ਜੋ ਮਰਜ਼ੀ ਕਰੇ। ਇਹਦੇ ਨਾਲੋਂ ਵੱਡੀ ਜੂਨ ਕਿਹੜੀ ਹੋ ਸਕਦੀ, ਇਹਦੇ ਨਾਲੋਂ ਵੱਡੀ ਸਰਦਾਰੀ ਕਿਹੜੀ ਹੋ ਸਕਦੀ? ਤੇ ਬੰਦਾ ਮਨੁੱਖਾ ਸਰੀਰ ਨੂੰ ਪਾ ਕੇ ਵੀ ਸਮਝਦਾ ਨਹੀਂ, ਇਹਦੀ ਪ੍ਰਾਪਤੀ ਕਰਕੇ ਵੀ ਸਮਝਦਾ ਨਹੀਂ ਆ। ਇਸ ਵਾਸਤੇ ਬਾਣੀ ਕਹਿੰਦੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਤੈਨੂੰ ਬਹੁਤ ਚਿਰਾਂ ਬਾਅਦ ਇਹ ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ ਸੱਜਣਾ, ਬਹੁਤ ਚਿਰਾਂ ਬਾਅਦ।
ਇਸ ਵਾਸਤੇ ਜੇ ਪੁਕਾਰੇਗਾ ਤੇ ਉਹ ਪ੍ਰਮਾਤਮਾ ਤੇਰੀ ਘਾਲ ਕਮਾਈ ਨੂੰ ਵਿਅਰਥਾ ਨਹੀਂ ਜਾਣ ਦਿੰਦਾ। ਕਹਿੰਦੇ ਪੁਕਾਰਨਾ ਕਿਵੇਂ? ਜਿਵੇਂ ਬਬੀਹਾ ਪੁਕਾਰਦਾ ਹੈ। ਜਿਉ ਮਛਲੀ ਬਿਨ ਪਾਣੀਐ ਕਿਉ ਬੂੰਦ ਕਿਉ ਜੀਵਨ ਪਾਵੇ, ਬੂੰਦ ਵਿਹੂਣਾ ਚਾਤ੍ਰਿਕ। ਕਿਉਂਕਿ ਚਾਤ੍ਰਿਕ ਜਿਹੜਾ ਉਹ ਬੂੰਦ ਤੋਂ ਬਿਨਾਂ ਰਹਿ ਨਹੀਂ ਨਾ ਸਕਦਾ। ਤੇ ਇਸੇ ਤਰ੍ਹਾਂ ਗੁਰੂ ਕੇ ਸਿੱਖ ਦਾ ਜੀਵਨ ਹੈ, ਗੁਰੂ ਕਾ ਸਿੱਖ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ। ਆਖੋ ਸਤਨਾਮ ਉਹ ਗੁਰੂ ਕੇ, ਉਹ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ।
ਵਾਹਿਗੁਰੂ।
ਉਹ ਕੀ ਕਹਿੰਦਾ ਨਿੱਤ ਉੱਠ ਕੇ? ਸਾਰਿਆਂ ਨੇ ਪੜ੍ਹਨਾ ਜੀ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ,
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ,
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ,
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ,
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ,
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ,
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ,
ਗੁਣ ਗਾਵਾਂ ਦਿਨ।